Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਧੂਰੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਮੈਨੇਜਰ ਦੇ ਘਰ ਚੋਰੀ ਦੀ ਵਾਰਦਾਤ ਹੋਈ ਹੈ, ਜਿੱਥੇ ਘਰ ਦੇ ਵਿੱਚੋਂ ਸੋਨੇ ਦੀਆਂ ਵਾਲੀਆਂ, 15,000 ਰੁਪਏ ਕੈਸ਼ ਤੇ ਇੱਕ ਗੱਡੀ ਲੈ ਕੇ ਚੋਰ ਫਰਾਰ ਹੋ ਗਏ। ਜੋ ਜਾਣਕਾਰੀ ਸਾਹਮਣੇ ਆਈ ਹੈ, ਕੰਧ ਟੱਪ ਕੇ ਘਰ ਦੇ ਵਿੱਚ ਲੁਟੇਰੇ ਦਾਖਲ ਹੋਏ ਸੀ। ਘਰ ਦੇ ਵਿੱਚ ਮੈਨੇਜਰ ਦੀ ਮਾਤਾ ਇਕੱਲੀ ਸੀ, ਜਿਸ ਨੂੰ ਡਰਾ ਧਮਕਾ ਕੇ ਪਹਿਲਾਂ ਉਹਨਾਂ ਦੀਆਂ ਵਾਲੀਆਂ ਖੋਹੀਆਂ ਗਈਆਂ, ਘਰ ਦੇ ਵਿੱਚ ਜੋ ਕੈਸ਼ ਸੀ ਉਹ ਲਈ ਗਈ, ਤਾਂ ਫਿਰ ਐਕਟਿਵਾ ਦੀ ਚਾਬੀ ਮੰਗੀ ਗਈ ਤੇ ਜਦੋਂ ਐਕਟਿਵਾ ਸਟਾਰਟ ਨਹੀਂ ਹੋਈ ਤਾਂ ਫਿਰ ਗੱਡੀ ਲੈ ਕੇ ਇਹ ਚੋਰ ਫਰਾਰ ਹੋ ਗਏ। ਉੱਥੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਗੱਡੀ ਬਰਾਮਦ ਕਰ ਲਈ ਗਈ ਹੈ ਜੋ ਚੋਰੀ ਕੀਤੀ ਗਈ ਸੀ। ਉਸੇ ਦੇ ਆਧਾਰ ਤੇ ਉੱਤੇ ਜੋ ਦੋਸ਼ੀ ਹੈ ਉਹਨਾਂ ਨੂੰ ਫੜਨ ਦੀ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵੀ ਕਿੰਨੇ ਕੁ ਵਜੇ ਦੀ ਗੱਲਬਾਤ ਹੈ, ਕਿੰਨੇ ਜਾਣੇ ਆ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਮੈਂ ਤਾਂ ਰਾਜੇ ਦੇਖੇ 3:30 ਵਜੇ ਹੋਏ ਸੀਗੇ ਮੇਰੇ ਕੋਲ, 3:15, 3:15 ਵਜੇ ਹੋਏ ਸੀਗੇ। ਆ ਬਾਹਰ ਖੁੱਲਾ ਸੀਗਾ ਤੇ ਤੜਕੇ ਨੀਂਦ ਆਈ ਸੀ ਮੈਨੂੰ, ਸੁੱਤੀ ਪਈ ਸੀਗੀ ਜਦੋਂ ਆ ਕੇ ਮੇਰਾ ਗਲ ਫੜ ਲਿਆ ਉਹਨਾਂ ਨੇ ਤੇ ਕਹਿੰਦੇ ਵੀ 10 ਪੈਸੇ ਦੇ। ਮੈਂ ਕਿਹਾ ਪੈਸੇ ਇੰਨੇ ਕੁ ਨੇ ਮੇਰੇ ਕੋਲ ਤਾਂ, 700 ਰੁਪਇਆ। ਤੇ ਫੇਰ ਕਹਿੰਦੇ ਕਿ ਵੀ ਸੋਨਾ, ਫਿਰ ਆ ਜਿਹੜੇ ਬਾਲੀਆਂ ਸੀ ਤਾਂ ਜਦੀ ਉਹਨਾਂ ਨੇ ਲਾ ਲਈਆਂ ਸੀਗੀਆਂ, ਕੰਨਾਂ ਤੋਂ ਉੱਪਰੋਂ ਲਾ ਲਏ ਸੀਗੇ। ਤੇ ਉਦੋਂ ਬਾਅਦ ਵਿੱਚ ਕਹਿੰਦੇ ਵੀ ਆਹ ਅਲਮਾਰੀ ਫੋਲੀ ਇੱਧਰ, ਇਹ ਫੋਲੀ, ਇੱਥੋਂ ਕੁਛ ਨਹੀਂ ਨਿਕਲਿਆ। ਫੇਰ ਕਹਿੰਦੇ ਕਿ ਵੀ ਪੇਟੀ ਦੀ ਚਾਬੀ ਦੇ। ਮੈਂ ਆਖਿਆ ਪੇਟੀ ਦੀ ਚਾਬੀ ਖੁੱਲੀ ਪਈ ਆ, ਪੇਟੀ ਕਿੱਥੇ ਜਿੰਦਾ ਲੱਗਿਆ ਬਿਸਤਰੇ ਨੇ ਇੱਥੇ ਤਾਂ। ਫੇਰ ਕਹਿੰਦੇ ਅਲਮਾਰੀ ਦੀ ਚਾਬੀ ਦੱਸ। ਮੈਂ ਕਿਹਾ ਉੱਥੇ ਹੀ ਪਈ ਆ। ਤੇ ਫੇਰ ਉਹਨਾਂ ਨੇ ਉਹ ਖੋਲੀ, ਸਾਰਾ ਕੁਛ ਕੱਢਿਆ, ਪਰਸ ਪੁਰਸ ਸਾਰੇ ਖੋਲ ਕੇ। ਫੇਰ ਉਦੋਂ ਬਾਅਦ ਚ ਕਹਿੰਦੇ ਕਿ ਵੀ ਤੂੰ ਸੱਚ ਬੋਲਿਆ, ਚੱਲ ਤੈਨੂੰ ਮਾਰਦੇ ਨਹੀਂ ਹੈਗੇ। ਕਹਿੰਦੇ ਗੱਡੀ ਦੀ ਚਾਬੀ ਦੱਸ। ਮੈਂ ਕਿਹਾ ਉਹ ਪਈ ਆ ਜਾ ਗੱਡੀ ਦੀ ਚਾਬੀ ਸਕੂਟਰੀ ਦੀ ਉਹ। ਮੈਂ ਕਿਹਾ ਉਹ ਵੀ ਪਈ ਆ। ਤੇ ਫੇਰ ਉਦੋਂ ਬਾਅਦ ਚ ਗੱਡੀ ਗੁੱਡੀ ਉਹ ਕੀਤੀ, ਸਕੂਟਰੀ ਨੂੰ ਨਹੀਂ ਚੱਲੀ ਹੋਣੀ, ਪਤਾ ਨਹੀਂ ਕੀ ਗੱਲ ਕੀ ਨਹੀਂ। ਮੈਨੂੰ ਬਾਹਰੋਂ ਇੱਥੋਂ ਕੁੰਡਾ ਲਾਤਾ ਉਹਨਾਂ ਨੇ ਤੇ ਮੈਂ ਅੰਦਰ ਹੀ ਬੈਠੀ ਰਹੀ। ਕਹਿੰਦੇ ਇੱਥੋਂ ਨਹੀਂ ਹਿੱਲਣਾ। ਮੈਂ ਕਿਹਾ ਠੀਕ ਹੈ। ਤੇ ਉਦੋਂ ਬਾਅਦ ਵਿੱਚ ਕਹਿੰਦੇ ਆ ਕਿ ਵੀ ਆਹ ਪੈਸੇ ਦੱਸ ਕਿੱਥੇ ਨੇ। ਕਮੇਟੀ ਦੇ ਪੈਸੇ ਪਏ ਸੀਗੇ ਤੇ 13-14 ਹਜ਼ਾਰ ਸੀਗਾ ਤੇ ਉਹ ਆਹ ਭੰਨ ਕੇ ਇਹ ਚੋਂ ਲੈ ਕੇ ਕੱਢ ਕੇ। ਕਹਿੰਦੇ ਤੂੰ ਸੱਚ ਬੋਲੀ ਆ, ਕਹਿੰਦੇ ਕਿ ਵੀ ਜਿਹੜਾ ਤੂੰ ਝੂਠ ਨਹੀਂ ਬੋਲਿਆ। ਫੇਰ ਉੱਥੋਂ ਮੁੜ ਕੇ ਆ ਗਏ, ਕਹਿੰਦੇ ਆਹ ਛਾਂਪ ਪਾਈ ਸੀਗੀ, ਕਹਿੰਦੇ ਇਹ ਕੱਢ। ਇਹ ਕੱਢ ਕੇ ਲੈ ਗਏ ਬਾਲੀਆਂ, ਛਾਂਪ ਤੇ ਉੱਪਰਲੇ ਕੰਨਾਂ ਦੇ ਇਹ ਲੈ ਗਏ। ਤੇ ਉਦੋਂ ਬਾਅਦ ਚ ਕਹਿੰਦੇ ਅਸੀਂ ਫੇਰ ਆਵਾਂਗੇ ਮੁੜ ਕੇ। ਮੈਂ ਕੁੰਡਾ ਲਾ ਲਿਆ ਇੱਥੋਂ ਅੰਦਰੋਂ। ਜਦੋਂ ਫੇਰ ਮੁੜ ਕੇ ਆਏ, ਕਹਿੰਦੇ ਕੁੰਡਾ ਕਿਉਂ ਲਾਇਆ? ਮੈਂ ਕਿਹਾ ਮੈਨੂੰ ਘਬਰਾਹਟ ਹੁੰਦੀ ਹੈ ਵੀ ਤੁਸੀਂ ਜਾਓ ਹੁਣ, ਸਾਰਾ ਕੁਝ ਲੈ ਲਿਆ। ਮੈਂ ਇੱਕ ਨਹੀਂ ਬੋਲੀਆਂ। ਤੇ ਕਹਿੰਦੇ ਕਿ ਵੀ ਕੁੰਡਾ ਖੋਲ। ਫੇਰ ਉਹਨਾਂ ਨੇ ਆਪੇ ਹੀ ਤੋੜ ਕੇ ਕੁੰਡਾ ਇੱਥੋਂ ਆਪੇ ਹੀ ਖੋਲਤਾ। ਪਤਾ ਨਹੀਂ ਕੀ ਮਾਰਿਆ, ਲੋਹੇ ਦਾ ਕੁਛ ਲਈ ਫਿਰਦੇ ਸੀਗੇ, ਪਤਾ ਨਹੀਂ।
ਤੇ ਆਪੇ ਹੀ ਫੇਰ ਮੈਂ ਜਦੋਂ ਉੱਥੇ ਖੜੀ, ਮੈਂ ਕਿਹਾ ਹੁਣ ਤਾਂ ਵਗ ਜਾਓ, ਹੁਣ ਤੁਸੀਂ ਸਾਰਾ ਕੁਝ ਲੈ ਲਿਆ। ਕਹਿੰਦੇ ਉੱਚੀ ਆਵਾਜ਼ ਨਾਲ ਕਹਿੰਦੇ ਬਾਹਰੇ ਸੁਣੂ ਕਿਸੇ ਨੂੰ। ਫੇਰ ਉਹ ਜਾਲੀ ਵਾਲਾ ਬਾਹਰ ਖੁੱਲਾ ਉਹ ਸੀਗਾ, ਫਿਰ ਬਾਹਰ ਭੇੜ ਕੇ ਫੇਰ ਕਹਿੰਦੇ ਵੀ ਹੋਰ ਸਮਾਨ ਦੱਸ ਦੇ। ਮੈਂ ਕਿਹਾ ਕੁਛ ਨਹੀਂ ਹੈਗਾ ਹੁਣ ਤਾਂ, ਆਹ ਬੈੱਡ ਵੀ ਫੋਲ ਲਿਆ, ਇਹ ਚ ਭਾਂਡੇ ਨੇਗੇ। ਕਹਿੰਦੇ ਤੂੰ ਸਹੀ ਬੋਲੀ ਆ, ਤੈਨੂੰ ਨਹੀਂ ਹੁਣ ਮਾਰਦੇ ਨਹੀਂ ਹੈਗੇ, ਨਹੀਂ ਅਸੀਂ ਮਾਰਨਾ ਸੀਗਾ। ਉਦੋਂ ਬਾਅਦ ਵਿੱਚ ਫਿਰ ਉਹ ਬਾਹਰ ਲਾ ਕੇ, ਬਾਹਰੋਂ ਕੁੰਡਾ ਲਾ ਕੇ ਫੇਰ ਭਾਗੇ। ਫੇਰ ਜਦੋਂ ਮੈਨੂੰ ਖੜਕਾ ਸੁਣਿਆ, ਗੱਡੀ ਦਾ ਟਾਕੀ ਲੱਗੀ, ਉਦੋਂ ਬਾਅਦ ਚ ਫੇਰ ਮੈਂ ਬੈਠੀ ਰਹੀ। ਮੈਂ ਕਿਹਾ ਹਜੇ ਨਾ ਨਿਕਲਣ, ਕੀ ਪਤਾ ਫੇਰ ਆ ਜਾਣ, ਜੋ ਪਹਿਲਾਂ ਮੁੜ ਕੇ ਆ ਗਏ। ਤੇ ਫੇਰ ਜਦੋਂ ਬਾਹਰ ਖੜਕਿਆ ਮੇਨ ਗੇਟ, ਉਦੋਂ ਫੇਰ ਮੈਂ ਕਿਹਾ ਹੁਣ ਉਹ ਚਲੇ ਗਏ। ਫੇਰ ਸੱਚ ਮੈਂ ਕਿਹਾ ਤੁਸੀਂ ਮੈਨੂੰ, ਮੇਰਾ ਦਿਮਾਗ ਘਬਰਾਹਟ ਆਉਂਦੀ ਆ, ਮੈਂ ਪਾਣੀ ਦੀ ਘੁੱਟ ਵੀ ਲੈਣੀ ਆ। ਮੈਂ ਕਿਹਾ, ਕਹਿੰਦੇ ਪਾਣੀ ਅਸੀਂ ਦੇਵਾਂਗੇ। ਫੇਰ ਉਹ ਠੰਡਾ ਦੀ ਬੋਤਲ ਕੱਢੀ ਉੱਥੋਂ। ਮੈਂ ਕਿਹਾ ਮੈਂ ਨਹੀਂ ਪੀਣਾ ਠੰਡਾ, ਮੈਂ ਕਿਹਾ ਮੈਂ ਪਾਣੀ ਦੀ ਘੁੱਟ ਹੀ ਪੀਣੀ ਆ, ਮੈਂ ਕਿਹਾ ਮੈਨੂੰ ਘਬਰਾਹਟ ਹੁੰਦੀ ਆ। ਫੇਰ ਉਹ ਬੋਤਲ ਉੱਥੇ ਹੀ ਦੀਵਾਨ ਬੈੱਡ ਤੇ ਸੁੱਟ ਗਈ ਜਿਹਦੇ ਚ ਠੰਡਾ ਸੀਗਾ। ਫੇਰ ਮੈਨੂੰ ਕਹਿੰਦੇ ਦੱਸ ਕਿੱਥੇ, ਉਹ ਪਿਆ ਨੇ ਠੰਡੇ ਉਹ ਦੂਜਾ ਪਾਣੀ। ਫੇਰ ਉਹਨਾਂ ਨੇ ਪਾਣੀ ਮੈਨੂੰ ਦਿੱਤਾ, ਕਹਿੰਦੇ ਇਹ ਪੀ ਲੈ। ਫੇਰ ਆਪ ਵੀ ਪੀਤਾ। ਆਪ ਪੀ ਕੇ ਫਿਰ ਉਹ ਜਿਹੜਾ ਪੜਦਾ ਸੀਗਾ ਉਹਦੇ ਨਾਲ ਸਾਫ਼ ਬੋਤਲ ਕਰਕੇ ਖਾਲੀ ਕਰਕੇ ਉੱਥੇ ਵਿੱਚ ਹੀ ਧਰੀਆਂ ਹੋਈਆਂ ਨੇ। ਹਾਂ, ਤੇ ਫੇਰ ਜਦੋਂ ਮੇਨ ਗੇਟ ਖੜਕਿਆ, ਫੇਰ ਉਦੋਂ ਬਾਅਦ ਚ ਉਹਨਾਂ ਨੇ ਜਦੋਂ ਗਏ, ਉਦੋਂ ਮੈਨੂੰ ਪਤਾ ਲੱਗਿਆ ਮੈਂ ਹੁਣ ਇਹ ਬਾਗੇ। ਕਹਿੰਦੇ ਮੈਨੂੰ ਕਹਿ ਕੇ ਵੀ ਅਸੀਂ ਫੇਰ ਆਨੇ। ਫੇਰ ਬਾਹਰਲਾ ਕੁੰਡਾ ਲਾ ਕੇ ਗਏ ਨੇ ਮੈਨੂੰ, ਉਧਰਲਾ ਕੁੰਡਾ ਲਾ ਕੇ। ਫੇਰ ਮੈਂ ਬਾਬਾ ਜੀ ਦੇ ਮੱਥਾ ਟੇਕੇ, ਮਾਂ ਸੱਚੇ ਪਾਤਸ਼ਾਹ ਹੁਣ ਮੈਂ ਕਿੱਥੇ ਜਾਵਾਂ, ਮੇਰੇ ਕੋਲ ਮੋਬਾਈਲ ਵੀ ਨਹੀਂ, ਮੈਂ ਫੋਨ ਕਿਹਨੂੰ ਕਰਾਂ। ਫੇਰ ਮੈਂ ਪਤਾ ਨਹੀਂ ਕਿਵੇਂ ਮੈਨੂੰ ਬਾਬਾ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਤਾਹਾਂ ਕੋਠੇ ਤੇ ਚੜਾਇਆ, ਨਾ ਮੇਰੇ ਕੋਲ ਕੁੰਡੀ ਨਾ ਕੁਛ ਹੋਰ। ਕੋਠੇ ਤੇ ਮੈਂ ਫੜ ਫੜ ਚੜੀ। ਫੇਰ ਮੈਂ ਬਾਹਰੋਂ ਕੁੰਡਾ ਲਾਇਆ ਗੇਟ ਦਾ, ਮੈਂ ਕਿਹਾ ਕਿਤੇ ਮਗਰ ਆ ਕੇ ਫਿਰ ਮੈਨੂੰ ਮਾਰ ਨਾ ਦੇਣ, ਵੀ ਮੈਨੂੰ ਮਾਰ ਦੇਣਗੇ। ਫੇਰ ਮੈਂ ਰੌਲਾ ਪਾਇਆ, ਫੇਰ ਇਹ ਭੱਜੇ ਆਏ ਇੱਧਰ, ਹੈਰਾਨ ਹੋ ਗਏ। ਫੇਰ ਬਸ ਫੇਰ ਮੈਂ ਠੰਡੀ ਪੈ ਗਈ। ਫੇਰ ਮੈਨੂੰ
ਤੁਸੀਂ ਦੱਸ ਰਹੇ ਤੇ ਕੱਲ ਕਿਰਾਏ ਤੇ ਵੀ ਕੋਈ ਪੁੱਛਣ ਆਏ ਸੀਗੇ?
ਕਿਰਾਏ ਤੇ ਆਏ ਸੀਗੇ, ਆਹ ਆਟੋ ਵਾਲਾ ਸੀਗਾ ਇੱਕ, ਇੱਕ ਜਵਾਕ ਸੀਗਾ ਨਾਲ, ਉਹ ਬੈਠਾ ਸੀਗਾ ਮੂਹਰੇ, ਰੁੱਡਾ ਜਿਹਾ ਸੀਗਾ ਜਵਾਕ। ਤੇ ਕਹਿੰਦੇ ਉਹ ਬਾਹਰ ਖੜਕਾਉਣ, ਮੇਰਾ ਕੁੰਡਾ ਹੀ ਲੱਗਿਆ ਹੋਇਆ ਸੀ, ਮੈਂ ਅੰਦਰ ਹੀ ਪਈ ਸੀਗੀ। ਤੇ ਬੈਲਾਂ ਮਾਰੀ ਜਾਣ ਮਾਰੀ ਜਾਣ। ਫਿਰ ਮੈਂ ਗਈ ਹੌਲੀ ਹੌਲੀ, ਮੈਂ ਗੇਟ ਖੋਲ੍ਹਿਆ। ਮੈਂ ਕਿਹਾ ਕੀ ਗੱਲ ਹੈ? ਕਹਿੰਦੇ ਕਿ ਵੀ ਏਕਣ ਕਰਕੇ ਆਂਟੀ ਵੀ ਤੁਸੀਂ ਕਿਰਾਏ ਤੇ ਦਿੰਦੇ ਹੋ ਕਮਰਾ, ਵੀ ਸਾਨੂੰ ਦੱਸਿਆ ਕਿਸੇ ਨੇ। ਕਿ ਮੈਂ ਕਿਹਨੇ ਦੱਸਿਆ? ਕਹਿੰਦੇ ਵੀ ਉਹ ਕਹਿੰਦੇ ਨੇ ਵੀ ਮੇਰੀ ਭਰਜਾਈ ਹੋਈ ਹੈ, ਵੀ ਤੁਸੀਂ ਉੱਥੋਂ ਕਮਰਾ ਲੈ ਲਿਓ, ਵੀ ਇਕੱਲੀ ਹੋਈ ਰਹਿੰਦੀ ਹੈ। ਤੇ ਫਿਰ ਮੈਂ ਆਖਿਆ ਵੀ ਆਹ ਮੁੰਡਾ ਹੀ ਦੇਊਗਾ ਕਮਰਾ, ਵੀ ਆਪਦਾ ਲਿਖ ਲਖਈਆ ਕਰਕੇ ਜਿਵੇਂ ਉਹਨੇ ਦੇਣਾ ਹੋਊ ਉਹੀ ਦੇਊਗਾ।
ਕੀ ਨਾ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਕੀ ਕਹਿਣਾ ਜੋ ਚੋਰੀ ਹੋਈ ਹੈ ਇਹਦੇ ਬਾਰੇ?
ਚੋਰੀ ਆਪਣੇ ਘਰੇ ਜਿਹੜੀ ਹੋਈ ਹੈ ਜੀ, ਸਵੇਰੇ 2:30-3 ਵਜੇ ਤੋਂ ਉਹ ਲੈ ਕੇ ਹੋਈ ਹੈ। ਉਹ ਪਰਲੇ ਘਰੋਂ, ਉਹਨਾਂ ਦੇ ਘਰੋਂ ਜਾ ਕੇ ਪੌੜੀ ਲੈ ਕੇ ਆਏ ਨੇ। ਉਹ ਲੱਕੜ ਦੀ ਗੇਟ ਮੂਹਰੇ ਲੱਗੀ ਸੀ, ਉਹ ਲਾ ਕੇ ਅੰਦਰ ਵੜੇ ਨੇ। ਅੰਦਰ ਵੜਨ ਤੋਂ ਬਾਅਦ ਉਹਨਾਂ ਨੇ ਸ਼ੀਸ਼ਾ ਤੋੜਿਆ।
ਸਾਈਡ ਤੇ ਧਰ ਕੇ ਉਸ ਤੋਂ ਬਾਅਦ ਅੰਦਰ ਵੜ ਕੇ ਕੈਮਰੇ ਪੱਟੇ ਨੇ, ਸਾਰਾ ਕੁਝ ਕੀਤਾ। ਉਸ ਤੋਂ ਬਾਅਦ ਉਹਦਾ DVR ਵੀ ਲੈ ਗਏ, ਗੱਡੀ ਲੈ ਗਏ ਤੇ 12-13 ਹਜ਼ਾਰ ਨਗਦੀ, ਮਾਤਾ ਦੀਆਂ ਬਾਲੀਆਂ ਤੇ ਹੋਰ ਸਮਾਨ, ਦੋ ਮੋਬਾਈਲ ਫੋਨ ਲੈ ਗਏ।
ਕਿੰਨੇ ਕੁ ਵਜੇ ਦੀ ਗੱਲਬਾਤ ਹੈ?
ਇਹ 2:30 ਤੋਂ ਲੈ ਕੇ 3:30 ਦੇ ਵਿੱਚ ਵਿੱਚ ਦੀ ਗੱਲਬਾਤ ਹੈ ਜੀ।
ਮਾਤਾ ਇਕੱਲੇ ਸੀ ਘਰੇ ਉਦੋਂ?
ਹਾਂ ਜੀ ਹਾਂ, ਮਾਤਾ ਜੀ ਇਕੱਲੇ ਸੀ।
ਕੈਮਰੇ ਕੂਮਰੇ ਵੀ ਤੋੜ ਗਏ ਉਹਨਾਂ ਦੇ?
ਕੈਮਰੇ ਆ ਇੱਕ ਤਾਂ ਇੱਧਰ ਹੀ ਤੋੜ ਗਏ ਜੀ, ਪਿਛਲੇ ਪਾਸੇ ਉਹ ਰਿਹਾ, ਇੱਕ ਅੰਦਰ ਤੋੜ ਗਏ, ਬਾਕੀ ਠੀਕ ਨੇ ਕੈਮਰੇ।
ਉਹਦੀ ਸਪਲਾਈ ਤੋੜਤੀ ਸਾਰੀ।
DVR ਲੈ ਕੇ ਜਾ
DVR ਲੈ ਗਏ ਜੀ ਉਹਦਾ ਪੱਟ ਕੇ, ਸਾਰਾ ਸਿਸਟਮ ਉਹਦਾ ਜਿਹੜਾ ਹੈਗਾ ਕੈਮਰੇ ਵਾਲਾ ਸਾਰਾ ਲੈ ਗਏ ਪੱਟ ਕੇ।
ਗੱਡੀ ਮਿਲ ਗਈ ਸੀ ਹੁਣ?
ਗੱਡੀ ਮਿਲ ਗਈ।
ਸਰ, ਜੋ ਜਨਤਾ ਨਗਰ ਦੇ ਵਿੱਚ ਚੋਰੀ ਹੋਈ ਆ ਔਰਤ ਦੇ ਘਰ, ਬਜ਼ੁਰਗ, ਕੀ ਕਹਿਣਾ ਚਾਹੋਗੇ?
ਹਾਂਜੀ, ਇੱਕ ਲੇਡੀ ਬਜ਼ੁਰਗ ਸੀਗੇ, ਉਹ ਘਰ ਵਿੱਚ ਇਕੱਲੇ ਰਹਿੰਦੇ ਸੀਗੇ। ਰਾਤੀ ਲੇਟ ਅਰਲੀ ਮਾਰਨਿੰਗ ਕਹਿ ਸਕਦੇ ਹਾਂ, ਇੱਕ 112 ਦੀ ਕੰਪਲੇਂਟ ਆਈ ਸੀਗੀ ਕਿ ਘਰ ਵਿੱਚ ਚੋਰੀ ਹੋਈ ਹੈ, ਤਾਂ ਮੌਕੇ 'ਤੇ ਪੁਲਿਸ ਪਾਰਟੀ ਚਲੀ ਗਈ ਸੀਗੀ। ਉਹ ਸਾਰੇ ਅਸੀਂ ਫੈਕਟ ਵੈਰੀਫਾਈ ਕਰ ਰਹੇ ਹੈਗੇ। ਉਹਦੇ ਵਿੱਚ ਇੱਕ ਗੱਡੀ ਚੋਰੀ ਹੋਈ ਹੈ ਤੇ ਇੱਕ ਕੋਈ ਉਹਨਾਂ ਦਾ ਮੋਬਾਈਲ ਘਰੋਂ ਚੋਰੀ ਹੋਇਆ ਸੀਗਾ, ਉਹਨੂੰ ਵੀ ਅਸੀਂ ਪੂਰੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਵੈਸੇ ਮੈਨੂੰ ਫੋਨ ਆ ਗਿਆ, ਗੱਡੀ ਮਿਲ ਗਈ ਹੈ ਤੇ ਜਲਦੀ ਇਹਨੂੰ ਟ੍ਰੇਸ ਕਰਾਂਗੇ ਦੋਸ਼ੀ ਨੂੰ ਅਸੀਂ।